ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੰਗਤ ਨੇ ਬੇਨਤੀ ਕੀਤੀ, ਸਮੁੰਦਰ 'ਚ ਇੱਕ ਟਾਪੂ ਏ ਮੈਨਾ ਕਪੂਰ, ਉੱਥੋਂ ਆਈਆਂ ਸਨ। ਮਹਾਰਾਜ ਕਹਿੰਦੇ ਸਾਡੇ ਰੁਝੇਵੇਂ ਨੇ, ਇੰਨੀ ਦੂਰ ਜਾਣਾ ਔਖਾ ਹੈ। ਕੋਲ ਬੈਠੇ ਸੀ ਬਾਬਾ ਬਿਧੀ ਚੰਦ ਸਾਹਿਬ ਜੀ, ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਸਾਡੀ ਜਗ੍ਹਾ ਤੇ ਤੁਸੀਂ ਇਹਨਾਂ ਨੂੰ ਲੈ ਜਾਓ। ਸੰਗਤ ਕਹਿੰਦੀ ਮਹਾਰਾਜ ਇਹ ਵੀ ਮੁਬਾਰਕ, ਇਹ ਵੀ ਚੱਲਣ, ਪਰ ਤੁਸੀਂ ਤੁਸੀਂ ਹੋਈ ਹੋ, ਇਹ ਵੀ ਤੁਹਾਡੇ ਨਾਲ ਆਉਣ, ਪਰ ਤੁਸੀਂ ਆਪਣੀ ਕਿਰਪਾ ਕਰੋ। ਓਏ ਹੋਏ ਹੋਏ, ਇੱਕ ਜੈਕਾਰਾ ਦੇਣਾ ਸੁਣ ਕੇ ਮੈਨੂੰ ਗੱਲ ਇੱਥੇ ਵੱਜੀ। ਸੰਗਤ ਨੇ ਕਿਹਾ ਨਾ ਵੀ ਇਹ ਵੀ ਨਾਲ ਆਉਣ, ਪਰ ਤੁਸੀਂ ਕਿਰਪਾ ਕਰੋ। ਗੁਰੂ ਹਰਗੋਬਿੰਦ ਸਾਹਿਬ ਕੀ ਬੋਲੇ ਮੁਖ ਚੋਂ? ਕਹਿੰਦੇ ਸੰਗਤ ਜੀ, ਇਹ ਜਿਹੜੇ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਮੈਂ ਭੇਜ ਰਿਹਾ, ਇਹਨਾਂ ਦੇ ਵਿੱਚ ਤੇ ਮੇਰੇ ਵਿੱਚ ਕੋਈ ਭੇਦ ਨਹੀਂ ਹੈ। ਕੋਈ ਭੇਦ।
ਸਤਿ ਸ੍ਰੀ ਅਕਾਲ।
ਕਿੱਡਾ ਮਾਣ, ਇਹਨਾਂ ਵਿੱਚ ਤੇ ਮੇਰੇ 'ਚ ਕੋਈ ਭੇਦ ਨਹੀਂ। ਤੁਝ ਬਿਨ ਕੌਣ ਕਰੇ ਐਸੀ ਲਾਲ, ਐਸੀ ਲਾਲ।
ਤੁਝ ਬਿਨ ਕੌਣ ਕਰੇ ਐਸੀ ਲਾਲ, ਐਸੀ ਲਾਲ।
ਓਹੋ, ਤੁਝ ਬਿਨ
ਕੌਣ ਕਰੇ ਐਸੀ ਲਾਲ, ਐਸੀ ਲਾਲ।
ਵਾਹ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ, ਮੇਰਾ ਮਾਥੇ ਛਤਰ ਧਰੇ। ਗੁਰੂ ਇੰਨਾ ਮਾਣ ਦਿੰਦਾ ਆਪਣਿਆਂ ਨੂੰ।
ਸੰਗਤ ਕਹਿੰਦੀ ਹੈ, ਸਮੁੰਦਰ 'ਚ ਟਾਪੂ ਹੈ ਮੈਨਾ ਕਪੂਰ, ਮਹਾਰਾਜ ਤੁਸੀਂ ਆਓ, ਇਹ ਵੀ ਆਉਣ, ਤੁਸੀਂ ਵੀ। ਮਹਾਰਾਜ ਕਹਿੰਦੇ, ਮੈਂ ਜਿਹਨੂੰ ਭੇਜ ਰਿਹਾ ਉਹਦੇ ਵਿੱਚ ਤੇ ਮੇਰੇ ਵਿੱਚ ਕੋਈ ਭੇਦ ਨਹੀਂ। ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਜਾਂ ਕੀ ਛੋਦ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਢਰੇ। ਸਾਰੇ ਬੋਲੋ, ਨੀਚੈ ਊਚ ਕਰੇ
ਗੋਬਿੰਦ,
ਕਾਹੂ ਤੇ ਨਾ ਡਰੇ। ਤੁਝ ਬਿਨ ਕੌਣ ਕਰੇ
ਐਸੀ ਲਾਲ, ਐਸੀ ਲਾਲ।
ਤੁਝ ਬਿਨ ਕੌਣ ਕਰੇ
ਐਸੀ ਲਾਲ, ਐਸੀ ਲਾਲ।
ਗੁਰੂ ਹਰਗੋਬਿੰਦ ਸਾਹਿਬ ਦੇ ਪਿਆਰ 'ਚ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਕਿਸੇ ਕੋਲ ਜਵਾਬ ਨਹੀਂ। ਮਹਾਰਾਜ ਕਹਿੰਦੇ, ਮੇਰਾ ਰੂਪ ਹੈ, ਇਹਦੇ ਮੇਰੇ 'ਚ ਭੇਦ ਨਹੀਂ, ਇਹਨਾਂ ਨੂੰ ਲੈ ਜਾ। ਸਤ ਬਚਨ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮ ਵਿੱਚ ਬਾਬਾ ਬਿਧੀ ਚੰਦ ਜੀ ਨੇ ਤਿਆਰੀਆਂ ਕਰ ਲਈਆਂ। ਮਹਾਰਾਜ ਜੀ ਨੇ ਕਿਹਾ, ਬਾਬਾ ਬਿਧੀ ਚੰਦ ਜੀ ਨਾਲ ਜਾਓ। ਅੱਗੇ ਗੱਲ ਕਹੀ, ਸੁਣਿਓ। ਇਹਨਾਂ ਦੇ ਨਾਲ ਜਾਓ, ਜਾ ਕੇ ਸੰਗਤ ਦੇ ਦਰਸ਼ਨ ਵੀ ਕਰੋ ਤੇ ਸੰਗਤ ਨੂੰ ਦਰਸ਼ਨ ਦਿਓ ਵੀ। ਆਖੋ ਸਤਿਨਾਮ। ਦਰਸ਼ਨ ਕਰੋ ਵੀ ਤੇ ਦਿਓ ਵੀ। ਨਾਲ ਜਾਓ। ਕਰ ਲਈਆਂ ਤਿਆਰੀਆਂ, ਚੱਲ ਪਏ। ਜੋ ਕਾਰ ਭੇਟਾ ਇਕੱਠੀ ਹੋਵੇ, ਯੋਗਤਾ ਅਨੁਸਾਰ ਲੈ ਆਇਓ, ਕਥਾ ਵਿਚਾਰ ਕਰਿਓ, ਸੰਗਤ ਨੂੰ ਨਿਹਾਲ ਕਰਿਓ, ਦਰਸ਼ਨ ਦਿਓ ਵੀ, ਕਰਿਓ ਵੀ। ਮੈਂ ਗੱਲ ਛੋਟੀ ਕਰਾਂ। ਜਦੋਂ ਬਾਬਾ ਬਿਧੀ ਚੰਦ ਜੀ ਗਏ ਤੇ ਰਸਤੇ 'ਚ ਆਂਦਾ ਹੈ ਯੂਪੀ, ਉਹਦੇ ਵਿੱਚ ਇੱਕ ਦੇਵਨਗਰ ਯੂਪੀ 'ਚ।
ਉੱਥੇ ਠਹਿਰਾਅ ਕੀਤਾ। ਅਭਿਆਸੀ ਬਾਬਾ ਬਿਧੀ ਚੰਦ ਸਾਹਿਬ ਜੀ, ਇੱਕ ਦਰਖਤ ਸੀ ਸੁੱਕਾ, ਜਿਹਦੇ ਤੇ ਪੱਤਾ ਕੋਈ ਨਹੀਂ, ਉਹਦੇ ਥੱਲੇ ਬਹਿ ਗਏ ਆਪਣੇ ਅਭਿਆਸ। ਉਹ ਥੱਲੇ ਬਹਿਣ ਦੀ ਦੇਰ ਸੀ, ਕਮਾਈਆਂ ਸੀ, ਦਰਖਤ ਹਰਿਆ ਭਰਿਆ ਹੋ ਗਿਆ। ਬੰਦਗੀ ਸੀ, ਵਾਈਬ੍ਰੇਸ਼ਨ ਸੀ, ਨਾਮ ਸੀ। ਉਹ ਜਦੋਂ ਸਾਰਾ ਦਰਖਤ ਹਰਿਆ ਭਰਿਆ ਹੋ ਗਿਆ, ਰੌਲਾ ਪੈ ਗਿਆ। ਯੂਪੀ 'ਚ ਦੇਵਨਗਰ ਹੈ ਜੀ, ਉੱਥੋਂ ਦਾ ਜੇ। ਉਹ ਰੌਲਾ ਪੈ ਗਿਆ। ਉਹ ਅਸੀਂ ਰੋਜ਼ ਲੰਘਦੇ ਆਂ, ਵੇਖਦੇ ਆਂ, ਭਾਈ ਉਹ ਸੁੱਕਾ ਲੱਕੜੀ ਵਾਂਗਾ ਦਰਖਤ, ਪਤਾ ਨਹੀਂ ਕਿਹੜੇ ਮਹਾਤਮਾ ਥੱਲੇ ਬੈਠੇ ਆ, ਦਰਖਤ ਹਰਿਆ ਹੋ ਗਿਆ। ਕੌਣ ਥੱਲੇ ਬੈਠੇ, ਦਰਖਤ ਹਰਿਆ ਹੋ ਗਿਆ। ਇੱਕ 10 ਨੂੰ 10, 20 ਨੂੰ 20, 40 ਨੂੰ 40, 100 ਨੂੰ 100, 1000 ਨੂੰ ਭੀੜਾਂ ਲੱਗ ਗਈਆਂ। ਧੰਨ ਕਮਾਈਆਂ ਬਾਬਾ ਬਿਧੀ ਚੰਦ ਦੀਆਂ, ਧੰਨ ਕਮਾਈਆਂ ਬਾਬਾ ਬਿਧੀ ਚੰਦ ਦੀਆਂ, ਧੰਨ ਬਿਧੀ ਚੰਦ ਦੀਆਂ, ਧੰਨ ਕਮਾਈਆਂ ਬਾਬਾ ਬਿਧੀ ਚੰਦ ਦੀਆਂ, ਧੰਨ ਕਮਾਈਆਂ ਬਾਬਾ। ਆਹਾ। ਓ ਜੀ ਧੰਨ ਕਮਾਈਆਂ ਬਾਬਾ ਬਿਧੀ ਚੰਦ ਦੀਆਂ,
ਧੰਨ ਕਮਾਈਆਂ ਬਾਬਾ ਬਿਧੀ ਚੰਦ ਦੀਆਂ।
ਵਾਹ ਵਾਹ। ਫਰਮਾਨ ਲਾਇਆ।
ਸੂਕੇ ਹਰੇ ਕੀਏ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ।
ਧੰਨ ਕਮਾਈਆਂ ਬਾਬਾ ਬਿਧੀ ਚੰਦ ਦੀਆਂ, ਧੰਨ ਕਮਾਈਆਂ ਬਾਬਾ ਬਿਧੀ ਚੰਦ ਬੋਲੋ। ਧੰਨ ਕਮਾਈਆਂ। ਆਹਾ। ਉਸ ਵੇਲੇ ਖੁਸ਼ੀ ਹੁੰਦੀ ਜਦੋਂ ਪ੍ਰਮਾਣ ਮੌਕੇ ਦਾ ਆ ਜਾਏ। ਇੱਥੇ ਹੀ ਤਿਆਰੀ ਆਪਣੀ ਸਟੇਜ ਤੇ ਹੀ। 20-25 ਪੈਸੇ ਕਿਤਾਬੀ ਗਿਆਨ ਚੱਲਦਾ, ਉਹ ਲਿਆਉਣਾ ਪੈਂਦਾ। ਮਾੜਾ ਜਿਹਾ 20-25 ਪੈਸੇ ਹੁੰਦਾ, ਅੱਜ ਕੀ ਬੋਲਣਾ, ਕੀ ਕਰਨਾ। 75 ਪੈਸੇ ਫਿਰ ਜਿਵੇਂ ਜਿਵੇਂ ਸਟੇਜ ਤੇ। ਇਹਨੇ ਪ੍ਰਮਾਣ ਦਿੱਤਾ ਬੱਚੇ ਨੇ, ਸੂਕੇ ਹਰੇ ਕੀਏ ਖਿਨ ਮਾਹੇ। ਉਹ ਮੌਕੇ ਦਾ ਪ੍ਰਮਾਣ ਵੀ ਉਹ ਹਰਿਆ ਹੋਇਆ ਦਰਖਤ, ਅੰਮ੍ਰਿਤ ਦੇ ਸਾਂਝੇ ਦਾ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ। ਆਹ ਜਿਹੜਾ ਰੌਲਾ ਪਿਆ ਨਾ ਵੀ ਹਰਿਆ ਹੋ ਗਿਆ, ਇਹ ਦੇਵਨਗਰ ਯੂਪੀ ਚ, ਉੱਥੇ ਇੱਕ ਸੁੰਦਰ ਸ਼ਾਹ ਫਕੀਰ ਸੀ, ਬੜੀ ਮਾਨਤਾ ਸੀ। ਉਹ ਸਾਰੇ ਕਹਿਣ, ਪਤਾ ਨਹੀਂ ਜੀ ਕੌਣ ਆਇਆ, ਦਰਖਤ ਹਰਿਆ ਹੋਇਆ। ਹੁਣ ਗੁਰਸਿੱਖ ਗੁਰਸਿੱਖ ਦੀ ਵਡਿਆਈ ਕਰੇ ਤੇ ਠੰਡ ਪੈਂਦੀ ਹੈ, ਜੇ ਅਵਸਥਾ ਹੋਵੇ, ਨਾ ਹੋਵੇ ਤੇ ਈਰਖਾ ਜਨਮ ਲੈ ਲੈ। ਇਹ ਵਿਰਲੇ ਨੇ ਜਿਹੜੇ ਤੁਹਾਡੇ ਚੋਂ ਬਚਦੇ ਆ। ਅਰਦਾਸ ਕਰੋ, ਹਮ ਸੰਤਨ ਸਿਉ ਬਣ ਆਈ। ਗੁਰੂ ਨਾਨਕ ਦੇ ਘਰ ਦੀ ਜਿਹੜਾ ਤਿਲ ਜਿੰਨੀ ਵੀ ਸੇਵਾ ਕਰਦਾ ਹੈ ਨਾ, ਸਾਧ ਸੰਗਤ ਜੀ, ਉਹਦਾ ਵੀ ਸਤਿਕਾਰ, ਉਹਦੇ ਵਾਸਤੇ ਵੀ ਜੋ ਵਾਹਿਗੁਰੂ ਨੇ ਤਾਕਤ ਦਿੱਤੀ ਕਰੋ। ਸਭ ਟਕਸਾਲਾਂ ਨਾਲ ਪਿਆਰ ਕਰੋ, ਸਭ ਸੰਪਰਦਾਵਾਂ ਨਾਲ ਪਿਆਰ ਕਰੋ। ਹੋਰ ਕੋਈ ਖੁਸ਼ ਹੋਵੇ ਨਾ ਹੋਵੇ, ਗੁਰੂ ਗੋਬਿੰਦ ਸਿੰਘ ਬੜੇ ਖੁਸ਼ ਹੋਣਗੇ, ਸਾਰੇ ਮੇਰੇ ਪੁੱਤਰ ਨੇ। ਜਦੋਂ ਤੂੰ ਸਾਰਿਆਂ ਦਾ ਸਤਿਕਾਰ ਕਰਦਾ, ਗੁਰੂ ਗੋਬਿੰਦ ਸਿੰਘ ਕਹਿੰਦੇ ਮੈਨੂੰ ਠੰਡ ਪੈਂਦੀ ਹੈ। ਜਿਹੜਾ ਕੰਧਾਂ ਪਾਉਂਦਾ, ਗੁਰੂ ਗੋਬਿੰਦ ਸਿੰਘ ਕਹਿੰਦੇ ਮੈਂ ਨਿਰਾਸ਼ ਹੋ ਜਾਂਦਾ।
ਸਤਿ ਸ੍ਰੀ ਅਕਾਲ।
ਇਹ ਹੁਣ ਬਾਬਾ ਸੁਖਦੇਵ ਸਿੰਘ ਜੀ ਆਏ ਨੇ ਦਮਦਮੀ ਕੇ ਠਾਕੁਰ, ਸਾਨੂੰ ਪਤਾ ਨਹੀਂ ਕਿੰਨੀ ਖੁਸ਼ੀ, ਚਾਅ ਚੜ੍ਹ ਜਾਂਦਾ। ਜਿੱਥੋਂ ਜਿੱਥੋਂ ਵੀ ਕੋਈ ਮਹਾਂਪੁਰਸ਼, ਸੰਗਤਾਂ ਬੰਦਗੀ ਵਾਲੀ, ਹੋਰ ਜ਼ਿੰਦਗੀ 'ਚ ਹੈ ਕੀ? ਅਰਦਾਸ ਕਰੋ ਮਹਾਰਾਜ, ਈਰਖਾ ਜਨਮ ਨਾ ਲਵੇ, ਆਹ ਜਨਮ ਲਵੇ। ਇਹ ਸਾਰੇ ਤੇਰੇ ਬੱਚੇ ਐ, ਇਹ ਤੇਰੇ ਗੁਲਦਸਤੇ ਦੇ ਫੁੱਲ ਐ।
ਉਥੇ ਸੁੰਦਰ ਸ਼ਾਹ ਫਕੀਰ ਸੀ ਦੇਵਨਗਰ। ਬਜਾਏ ਤੇ ਖੁਸ਼ੀ ਹੁੰਦੀ ਕੋਈ ਮਹਾਤਮਾ ਆਇਆ, ਉਹ ਥੋੜਾ ਦੂਜਾ ਜਨਮ ਲੈ ਲਿਆ। ਕਹਿੰਦਾ ਅੱਛਾ ਦਰਖਤ ਹਰਿਆ ਹੋ ਗਿਆ। ਸੁੰਦਰ ਸ਼ਾਹ ਫਕੀਰ ਕਹਿੰਦਾ ਮੈਂ ਹੁਣੇ ਭਜਾਨਾ, ਆਖੋ ਸਤਨਾਮ, ਇਹਨਾਂ ਨੂੰ ਮੈਂ ਹੁਣੇ ਭਜਾਨਾ। ਇੰਨੀ ਕਮਾਈ ਸੀ ਸੁੰਦਰ ਸ਼ਾਹ ਫਕੀਰ ਦੀ, ਸ਼ੇਰ ਦੀ ਸਵਾਰੀ ਕਰਦਾ ਸੀ, ਸ਼ੇਰ ਦੀ ਸਵਾਰੀ। ਸ਼ੇਰ ਨੂੰ ਬੁਲਾਇਆ, ਉੱਤੇ ਚੜਿਆ, ਕਹਿੰਦੇ ਹੁਣ ਮੈਂ ਜਾਣਾ, ਵੇਖੀ ਕਿਵੇਂ ਭੱਜਦੇ। ਉਹ ਜਦੋਂ ਸ਼ੇਰ ਦੀ ਸਵਾਰੀ ਕਰਕੇ ਉਸ ਜਗ੍ਹਾ ਤੇ ਆਏ ਜਿੱਥੇ ਦਰਖਤ ਹਰਿਆ, ਹਜ਼ਾਰਾਂ ਸਰੀਰ ਖੜੇ। ਜਦੋਂ ਸ਼ੇਰ ਆ ਗਿਆ, ਉੱਤੇ ਬੈਠੇ ਸੁੰਦਰ ਸ਼ਾਹ ਫਕੀਰ, ਦੁਨੀਆ ਭੱਜ ਗਈ, ਭੱਜ ਗਈ। ਬਾਬਾ ਬਿਧੀ ਚੰਦ ਜੀ ਸ਼ਾਂਤ ਬੈਠੇ, ਵੇਖਿਆ ਵੀ ਬੜੀ ਭਾਈਦੜ ਜੀ ਹੋਈ। ਸਾਹਮਣੇ ਵੇਖਿਆ ਤੇ ਸੁੰਦਰ ਸ਼ਾਹ ਫਕੀਰ ਸ਼ੇਰ ਦੀ ਸਵਾਰੀ ਕਰ ਗਿਆ। ਰੱਬ ਦੇ ਪਿਆਰੇ ਐ, ਇੱਕ ਇੱਕ ਗੱਲ ਸਮਝਦੇ ਆ, ਸਮਝ ਗਏ ਵੀ ਡਰਾਉਣ ਲਈ ਆਇਆ। ਤੇ ਕਹਿੰਦੇ ਸਿਰਫ ਬਾਬਾ ਬਿਧੀ ਚੰਦ ਜੀ ਨੇ ਸ਼ੇਰ ਦੀ ਅੱਖ 'ਚ ਅੱਖ ਪਾ ਕੇ ਵੇਖਿਆ ਤੇ ਵੇਖਣ ਦੀ ਦੇਰ ਸੀ, ਸ਼ੇਰ ਉੱਥੇ ਪੱਥਰ ਹੋ ਗਿਆ, ਜੜ ਬਣ ਗਿਆ।
ਸਤਿ ਸ੍ਰੀ ਅਕਾਲ।
ਧੰਨ ਕਮਾਈਆਂ ਬਾਬਾ ਬਿਧੀ ਚੰਦ ਦੀਆਂ, ਕਮਾਈਆਂ ਬਾਬਾ ਧੰਨ ਕਮਾਈਆਂ, ਧੰਨ ਕਮਾਈਆਂ, ਫਰਮਾਨ ਲਾਇਓ ਕੋਈ।
ਬਿਧੀ ਚੰਦ ਦੀਆਂ,
ਧੰਨ ਕਮਾਈਆਂ ਬਾਬਾ
ਬਿਧੀ ਚੰਦ ਦੀਆਂ, ਧੰਨ ਕਮਾਈਆਂ ਬਾਬਾ ਬਿਧੀ ਚੰਦ ਦੀਆਂ,
ਕਮਾਈਆਂ।
ਜਿਨ੍ਹਾਂ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ।
ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ, ਕੁੰਜੀਆਂ ਨੇ ਬਾਬਾ ਬਿਧੀ ਚੰਦ ਜੀ, ਉਹਨਾਂ ਦੇ ਹੱਥ 'ਚ ਕੁੰਜੀ ਹੈ। ਸ਼ੇਰ ਵੱਲ ਵੇਖਿਆ, ਜੜ ਹੋ ਗਿਆ, ਸ਼ੇਰ ਜੜ ਰੂਪ ਹੋ ਗਿਆ, ਪੱਥਰ। ਧੰਨ ਕਮਾਈਆਂ ਬਾਬਾ ਬਿਧੀ ਚੰਦ ਦੀਆਂ, ਧੰਨ ਕਮਾਈਆਂ
ਬਾਬਾ ਬਿਧੀ ਚੰਦ ਦੀਆਂ,
ਧੰਨ ਕਮਾਈਆਂ। ਚਲੋ ਮੈਂ ਛੋਟਾ ਕਰਾਂ ਜੀ, ਆਪਾਂ ਉੱਥੇ ਆਣਾ ਬਚਨ ਕਰਕੇ ਪਾਲਣਾ। ਸੁੰਦਰ ਸ਼ਾਹ ਫਕੀਰ ਨੇ ਜਦੋਂ ਵੇਖਿਆ ਸ਼ੇਰ ਜੜ ਬਣ ਗਿਆ, ਉਤਰਿਆ। ਇੱਕ ਹੁੰਦਾ ਮੱਥਾ ਟੇਕਣਾ, ਇੱਕ ਹੁੰਦਾ ਲੰਮੇ ਪੈ ਜਾਣਾ। ਲੰਮੇ ਪੈ ਗਿਆ। ਬਾਬਾ ਬਿਧੀ ਚੰਦ ਜੀ ਅੱਗੇ ਸਾਰੀ ਜਿੰਨੀ ਦੁਨੀਆ ਸ਼ੇਰ ਵੇਖ ਕੇ ਭੱਜੀ, ਫੇਰ ਆ ਗਈ। ਮੈਨੂੰ ਬਖਸ਼ ਲਓ ਰੱਬ ਦੇ ਪਿਆਰਿਓ, ਮੈਂ ਈਰਖਾ ਵਿੱਚ ਤੁਹਾਨੂੰ ਡਰਾਉਣ ਆਇਆ, ਪਰ ਮੈਨੂੰ ਨਹੀਂ ਪਤਾ ਤੁਹਾਡੇ ਸਿਰ ਤੇ ਕਿਹਦਾ ਹੱਥ ਹੈ। ਆਖੋ ਸਤਨਾਮ। ਹੱਥ ਵੀ ਗੁਰੂ ਹਰਗੋਬਿੰਦ ਸਾਹਿਬ। ਮੈਂ ਇੱਥੋਂ ਤੱਕ ਪੜ੍ਹਿਆ ਤਵਾਰੀਖ ਖਾਲਸਾ 'ਚ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ 'ਚ, ਕਿ ਜਦੋਂ ਅੰਮ੍ਰਿਤਸਰ ਤੋਂ ਤੋਰਿਆ ਨਾ ਬਾਬਾ ਬਿਧੀ ਚੰਦ ਜੀ ਨੂੰ, ਬਖਸ਼ੀਸ਼ਾਂ ਤੇ ਰਹਿਮਤਾਂ ਦੇ ਕੇ ਤੋਰਿਆ, ਜਿੱਥੇ ਲੋੜ ਹੋਵੇ ਵਰਤ ਲਿਓ। ਆਖੋ ਸਤਨਾਮ। ਉਹ ਚੀਜ਼ਾਂ ਦੇ ਕੇ ਤੋਰੀਆਂ। ਕਈ ਟੱਕਰ ਪੈਂਦੇ ਰਾਹ 'ਚ, ਉਹ ਦੇ ਕੇ ਤੋਰੇ। ਉਹ ਜਦੋਂ ਸੁੰਦਰ ਸ਼ਾਹ ਫਕੀਰ ਲੰਮੇ ਪੈ ਗਏ, ਮੈਨੂੰ ਬਖਸ਼ ਲਓ, ਮੈਂ ਈਰਖਾ ਵਿੱਚ ਕਰ ਬੈਠਾ। ਬਾਬਾ ਬਿਧੀ ਚੰਦ ਸਾਹਿਬ ਜੀ ਨੇ ਗਲੇ ਨਾਲ ਲਾਇਆ, ਨਹੀਂ ਕੋਈ ਗੱਲ। ਉਹ ਅੱਗੋਂ ਸੁੰਦਰ ਸ਼ਾਹ ਫਕੀਰ ਕਹਿੰਦਾ ਜੀ, ਮੈਂ ਮਨ ਦੇ ਮਨ ਦੇ ਵਿੱਚ ਤੁਹਾਨੂੰ ਆਪਣਾ ਮੁਰਸ਼ਦ ਮੰਨਦਾ, ਪਤਾ ਨਹੀਂ ਮੇਰੇ ਕੋਲ ਜਿੰਨਾ ਤਪ ਕਰਾਇਆ ਨਿਰੰਕਾਰ ਨੇ, ਉਹਦਾ ਫਲ ਮੈਨੂੰ ਤੁਹਾਡੇ ਦਰਸ਼ਨ ਹੋਏ ਨੇ। ਵੇਖ ਗਿਆ। ਸੁੰਦਰ ਸ਼ਾਹ ਫਕੀਰ ਕਹਿੰਦਾ ਵੀ ਉਹ ਤਪ ਦਾ ਫਲ ਮੈਨੂੰ ਤੁਹਾਡੇ ਦਰਸ਼ਨ ਹੋਏ ਨੇ। ਤੇ ਇਤਿਹਾਸ 'ਚ ਲਿਖਿਆ 3 ਦਿਨ 3 ਰਾਤਾਂ ਬਾਬਾ ਬਿਧੀ ਚੰਦ ਜੀ ਦੀ ਪੂਰੀ ਨਿਮਰਤਾ ਵਿੱਚ ਮਨੋਂ ਸੁੰਦਰ ਸ਼ਾਹ ਫਕੀਰ ਜੀ ਨੇ ਸੇਵਾ ਕੀਤੀ, ਸੰਗਤਾਂ ਸਮੇਤ, ਚੇਲਿਆਂ ਸਮੇਤ। ਤੇ ਜਦੋਂ ਬਾਬਾ ਬਿਧੀ ਚੰਦ ਸਾਹਿਬ ਅੱਗੇ ਜਾਣ ਲੱਗੇ, ਜਿੱਥੇ ਜਾਣਾ ਸੀ ਸਮੁੰਦਰ ਦੇ ਟਾਪੂ ਤੇ, ਉਹ ਕਹਿੰਦਾ ਵੀ ਮੈਂ ਮਨ ਵਿੱਚ ਤੁਹਾਨੂੰ ਧਾਰ ਲਿਆ ਮੁਰਸ਼ਿਦ, ਕਿਰਪਾ ਕਰੋ ਮੇਰੀ ਉੱਥੇ ਵੀ ਬਾਂਹ ਫੜੋ, ਪਰਲੋਕ 'ਚ ਵੀ। ਤੇ ਪਤਾ ਨਹੀਂ ਕੀ ਹੋਇਆ, ਬਾਬਾ ਬਿਧੀ ਚੰਦ ਜੀ ਦੇ ਮੁਖ ਚੋਂ ਨਿਕਲਿਆ, ਕਹਿੰਦੇ ਸੁੰਦਰ ਸ਼ਾਹ ਫਕੀਰ ਜੀ ਬਾਂਹ ਕੀ ਫੜਨੀ ਹੈ, ਬਾਂਹ ਕੀ ਫੜਨੀ ਹੈ, ਇਕੱਠੇ ਹੀ ਜਾਵਾਂਗੇ। ਆਖੋ ਸਤਿਨਾਮ। ਇੱਕ ਜੈਕਾਰਾ ਦੇ ਉੱਤੇ ਹੱਥ, ਇਕੱਠੇ ਹੀ ਜਾਵਾਂਗੇ।
ਸਤਿ ਸ੍ਰੀ ਅਕਾਲ।
ਦਰਗਾਹ 'ਚ ਕੀ ਬਾਂਹ ਫੜਨੀ, ਇਕੱਠੇ ਹੀ ਜਾਵਾਂਗੇ ਦੋਵੇਂ। ਉਹ ਕਹਿੰਦਾ ਜੀ ਤੁਸੀਂ ਕਿੱਥੇ, ਮੈਂ ਕਿੱਥੇ। ਬਾਬਾ ਬਿਧੀ ਚੰਦ ਸਾਹਿਬ ਕਹਿੰਦੇ ਅਸੀਂ ਜਿੱਥੇ ਵੀ ਹੋਵਾਂਗੇ ਤੇਰੇ ਨਾਲ ਬਚਨ ਕਰਦੇ ਹਾਂ, ਜਦੋਂ ਉਹ ਸਮਾਂ ਆ ਗਿਆ ਤੇਰੇ ਕੋਲ ਪਹੁੰਚਾਂਗੇ ਤੇ ਇਕੱਠੇ ਦਰਗਾਹ ਨੂੰ ਜਾਵਾਂਗੇ। ਬਚਨ ਕਰਕੇ ਪਾਲਣਾ, ਇਹ ਮਹਾਰਾਜ ਜੀ ਦਾ 43ਵਾਂ। ਹੁਣ ਅਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਹੁਕਮ ਵਿੱਚ ਚੱਲੇ ਹਾਂ ਪ੍ਰਚਾਰ ਲਈ, ਤੇ ਫੇਰ ਅੰਮ੍ਰਿਤਸਰ ਵਾਪਸ ਜਾ ਕੇ ਤੇ ਜਦੋਂ ਸਮਾਂ ਆਇਆ ਆਵਾਂਗੇ। ਉਹ ਮਹਾਰਾਜ ਜੀ ਬਾਬਾ ਬਿਧੀ ਚੰਦ ਸਾਹਿਬ ਜੀ ਗਏ, ਜਿੱਥੇ ਪ੍ਰਚਾਰ ਕੀਤਾ, ਵਾਪਸ ਆਏ, ਸਾਰਾ ਦਸਵੰਧ ਵੀ ਭੇਟਾ ਕੀਤਾ। ਦਿਨ ਮਹੀਨੇ ਲੰਘਦੇ ਗਏ ਤੇ ਉਹ ਜਦੋਂ ਵੇਖ ਲਿਆ, ਕਮਾਈਆਂ ਸੀ ਗੁਰਸਿੱਖਾਂ ਦੀਆਂ, ਬਾਬਾ ਬਿਧੀ ਚੰਦ ਜੀ ਨੇ ਵੇਖ ਲਿਆ ਵੀ ਹੁਣ ਉਹ ਦਿਨ ਨੇੜੇ ਆ ਗਿਆ ਸਾਡਾ ਦਰਗਾਹ ਜਾਣ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦੇ ਸਾਨੂੰ ਆਗਿਆ ਦਿਓ। ਮਹਾਰਾਜ ਕਹਿੰਦੇ ਕਿੱਥੇ? ਕਹਿੰਦੇ ਇੱਕ ਸੁੰਦਰ ਸ਼ਾਹ ਫਕੀਰ ਨਾਲ ਬਚਨ ਕੀਤਾ ਮਹਾਰਾਜ, ਇਕੱਠੇ ਜਾਵਾਂਗੇ। ਆਖੋ ਸਤਿਨਾਮ। ਇਕੱਠੇ ਜਾਵਾਂਗੇ, ਬਚਨ ਕੀਤਾ। ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਹਾਂ, ਜੇ ਬਚਨ ਕੀਤਾ ਤੇ ਨਿਭਾਉਣਾ ਚਾਹੀਦਾ। ਆਖੋ ਸਤਿਨਾਮ। ਜੇ ਬਚਨ ਕੀਤਾ ਤੇ ਨਿਭਾਉਣਾ ਚਾਹੀਦਾ। ਕਹਿੰਦੇ ਆਪਣੇ ਪੁੱਤਰ ਲਾਲ ਚੰਦ, ਬਾਬਾ ਬਿਧੀ ਚੰਦ ਜੀ ਨੇ ਆਪਣੇ ਪੁੱਤਰ ਲਾਲ ਚੰਦ ਨੂੰ ਛੇਵੇਂ ਪਾਤਸ਼ਾਹ ਦੇ ਚਰਨਾਂ ਨਾਲ ਜੋੜ ਕੇ ਆਖਿਆ, ਮਹਾਰਾਜ ਇਹਦੇ ਕੋਲੋਂ ਸੇਵਾ ਲੈਂਦੇ ਰਹਿਣਾ, ਇਹਦੇ ਕੋਲ ਸੇਵਾ। ਤੁਹਾਨੂੰ ਪਤਾ ਹੀ ਹੈ ਮਹਾਰਾਜ ਨੇ ਕਿੰਨੇ ਵਰ ਦਿੱਤੇ। ਬਹੁਤ ਖੁਸ਼ ਹੁੰਦੇ ਸੀ ਬਾਬਾ ਬਿਧੀ ਚੰਦ ਸਾਹਿਬ ਵੀ ਜਿਵੇਂ ਜਿਵੇਂ ਗੁਰੂ ਘਰ ਦੀ ਸੇਵਾ ਚੱਲੇਗੀ, ਵਡਿਆਈ ਚੱਲੇਗੀ, ਤੁਹਾਡੀ ਕੁੱਲ ਵੀ ਇਸੇ ਤਰ੍ਹਾਂ ਸੇਵਾ ਕਰੇਗੀ। ਆਖੋ ਸਤਿਨਾਮ। ਇਸੇ ਤਰ੍ਹਾਂ ਹੀ ਸੇਵਾ ਨਿਭਾਏਗੀ। ਤੋ ਸੰਗਤ ਜੀ, ਮੈਂ ਕਿੰਨੀ ਕੁ ਗੱਲ ਕਹਿ ਰਿਹਾ ਵੀ ਬਾਬਾ ਬਿਧੀ ਚੰਦ ਸਾਹਿਬ ਉੱਥੇ ਪਹੁੰਚੇ, ਦੇਵਨਗਰ ਯੂਪੀ। ਸੁੰਦਰ ਸ਼ਾਹ ਫਕੀਰ ਜੀ ਜਦੋਂ ਮਿਲੇ ਇਸ਼ਨਾਨ ਕਰਕੇ ਨਾ ਦੋ ਆਸਣ ਵਿਛਾਏ ਗਏ, ਦੋ ਆਸਣ, ਇੱਕ ਤੇ ਸੁੰਦਰ ਸ਼ਾਹ ਫਕੀਰ ਲੇਟੇ, ਇੱਕ ਤੇ ਬਾਬਾ ਬਿਧੀ ਚੰਦ। ਇਤਿਹਾਸ 'ਚ ਲਿਖਿਆ ਵੀ ਤੁਹਾਡੇ ਨਾਲ ਬਚਨ ਪੂਰਾ ਕਰਨ ਆਏ ਆ, ਹੁਣ ਅਖੀਰਲਾ ਵੇਲਾ ਹੈ, ਤੁਹਾਨੂੰ ਨਾਲ ਲੈ ਕੇ ਦਰਗਾਹ 'ਚ। ਔਰ ਲਿਖਿਆ ਵੀ ਜਦੋਂ ਆਸਣ ਤੇ ਬੈਠੇ ਤਕਰੀਬਨ ਅੱਧਾ ਘੰਟਾ ਉਸ ਆਸਣ ਤੇ ਬਹਿ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਵਡਿਆਈਆਂ ਕੀਤੀਆਂ, ਮਹਿਮਾ ਕੀਤੀ, ਜਿਨ੍ਹਾਂ ਕੋਲੋਂ ਦਾਤ ਲਈ ਸਾਰੀ, ਜਿਨ੍ਹਾਂ ਦੀਆਂ ਬਖਸ਼ੀਸ਼ਾਂ ਵਰਤ ਲਈਆਂ। ਉਸ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਕਰਕੇ ਤੇ ਲੰਮੇ ਪੈ ਕੇ ਬੜੇ ਸੁੱਖ।